ਬਰੈਂਪਟਨ ਦੇ ਵਿੱਚ ਪੰਜਾਬੀ ਆਰਟਸ ਆਫ ਐਸੋਸੀਏਸ਼ਨ ਦੇ ਵੱਲੋਂ ਬਹੁਤ ਚੰਗਾ ਕੰਮ ਕੀਤਾ ਜਾ ਰਿਹਾ ਹੈ। ਇਹਨਾਂ ਦੇ ਵੱਲੋਂ ਥੋੜੇ-ਥੋੜੇ ਸਮੇਂ ਦੇ ਬਾਅਦ ਬਰੈਂਪਟਨ ਦੇ ਵਿੱਚ ਨਾਟਕ ਪੇਸ਼ ਕੀਤੇ ਜਾਂਦੇ ਹਨ, ਜਿਨ੍ਹਾਂ ਰਾਹੀਂ ਇੱਕ ਬਹੁਤ ਚੰਗਾ ਸੰਦੇਸ਼ ਵੀ ਦਿੱਤਾ ਜਾਂਦਾ ਹੈ। ਅਲੱਗ-ਅਲੱਗ ਤਰ੍ਹਾਂ ਦੇ ਨਾਟਕ ਹੁੰਦੇ ਹਨ, ਜਿਨ੍ਹਾਂ ਦੀਆਂ ਕਹਾਣੀਆਂ ਵੀ ਵੱਖੋ ਵੱਖਰੀਆਂ ਹੁੰਦੀਆਂ ਨੇ ਤੇ ਕਲਾਕਾਰ ਵੀ ਅਲੱਗ-ਅਲੱਗ ਹੁੰਦੇ ਆ। ਖਾਸ ਗੱਲ ਇਹ ਹੈ ਕਿ ਜੋ ਕਲਾਕਾਰ ਹੁੰਦੇ ਹਨ, ਇਹ ਇੰਟਰਨੈਸ਼ਨਲ ਸਟੂਡੈਂਟਸ ਹੁੰਦੇ ਹਨ, ਜੋ ਕਿ ਆਪਣੀ ਫੁੱਲ ਟਾਈਮ ਸਟੱਡੀ ਜਾਂ ਫਿਰ ਫੁੱਲ ਟਾਈਮ ਜੌਬ ਵੀ ਨਾਲ ਕਰਦੇ ਆ ਤੇ ਪਾਰਟ ਟਾਈਮ ਆਪਣੀ ਐਕਟਿੰਗ ਦਾ, ਕਲਾਕਾਰੀ ਦਾ ਸ਼ੌਂਕ ਵੀ ਪੂਰਾ ਕਰਦੇ ਨੇ। ਹਾਲ ਹੀ ਦੇ ਵਿੱਚ ਤਿੰਨ ਨਾਟਕ ਪੇਸ਼ ਕੀਤੇ ਗਏ, ਜਿਨ੍ਹਾਂ ਨੂੰ ਕਿ ਦਰਸ਼ਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਗਿਆ। ਇਸ ਮੌਕੇ ਤੇ ਦਰਸ਼ਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਕਲਾਕਾਰਾਂ ਦੀ ਐਕਟਿੰਗ ਬਹੁਤ ਜ਼ਿਆਦਾ ਚੰਗੀ ਲੱਗੀ ਅਤੇ ਜੋ ਸੰਦੇਸ਼ ਦਿੱਤਾ ਗਿਆ ਇਹਨਾਂ ਨਾਟਕਾਂ ਰਾਹੀਂ, ਉਹ ਵੀ ਬਹੁਤ ਚੰਗਾ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਰਿਪੋਰਟ। ਤਾਂ ਸਰ, ਅੱਜ ਇੱਥੇ ਜੋ ਨਾਟਕ ਪੇਸ਼ ਕੀਤੇ ਜਾ ਰਹੇ ਨੇ, ਦੋ ਨਾਟਕ ਜਿਵੇਂ ਤੁਸੀਂ ਦੇਖ ਚੁੱਕੇ ਹੋ, ਕਿਵੇਂ ਦਾ ਲੱਗ ਰਹੇ ਨੇ?
ਬਹੁਤ ਵਧੀਆ ਲੱਗਿਆ ਜੀ। ਪਹਿਲਾ ਨਾਟਕ ਦੇਖਿਆ ਗੁਲਗੁਲੇ, ਜਿੱਦਾਂ ਆਪਾਂ ਗੁਲਗੁਲੇ ਕਹਿ ਕੇ ਉਹ ਯਾਦ ਆ ਜਾਂਦਾ ਸਾਨੂੰ ਨਾਨੀਆਂ, ਦਾਦੀਆਂ, ਮਾਵਾਂ ਪੁਰਾਣੀਆਂ ਵੀ ਕਿਸ ਤਰ੍ਹਾਂ ਗੁਲਗੁਲੇ ਬਣਾਉਂਦੇ ਹੁੰਦੇ ਸੀ। ਅਤੇ ਬਹੁਤ ਵਧੀਆ ਲਵੀਨ ਹੋਣਾਂ ਨੇ ਬਹੁਤ ਹੀ ਵਧੀਆ ਐਕਟਿੰਗ ਕੀਤੀ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਜਾਂ ਹੈਰਾਨੀ ਵੀ ਹੈ ਕਿ ਉਹ ਇੱਥੇ ਇੰਨੇ ਦੇਰ ਤੋਂ ਰਹਿੰਦੇ ਆ, ਜੋ ਪੰਜਾਬੀ ਜਿਸ ਤਰੀਕੇ ਨਾਲ ਉਹਨਾਂ ਨੇ ਬੋਲੀ ਹੈ, ਜੋ ਡਾਇਲੋਗ, ਮਤਲਬ ਉਹ ਸੀਨ ਕ੍ਰੀਏਟ ਕੀਤੇ ਨੇ, it's amazing. ਔਰ ਜਿਹੜੇ ਨਾਨੀ ਅਤੇ ਦੋਹਤੀ ਦੇ ਪਿਆਰ ਨੂੰ ਦਿਖਾਇਆ ਗਿਆ, ਉਹ ਬਹੁਤ ਵਧੀਆ ਲੱਗਿਆ ਸਾਨੂੰ ਦੇਖ ਕੇ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਨੇ ਨਾ, ਇਹ ਸਾਡਾ ਸਰਮਾਇਆ ਨੇ ਅਤੇ ਬੱਚੇ ਸਾਡੇ ਉਹਨਾਂ ਤੋਂ ਹੀ ਜ਼ਿਆਦਾ ਸਿੱਖਦੇ ਆ ਅਤੇ ਕਿਤੋਂ ਕਿਤਾਬਾਂ 'ਚੋਂ ਪੜ੍ਹ ਕੇ ਨਹੀਂ ਓਨਾ ਸਿੱਖ ਸਕਦੇ ਜਿੰਨਾ ਉਹਨਾਂ ਨਾਨੀਆਂ ਦਾਦੀਆਂ ਤੋਂ ਸਿੱਖ ਸਕਦੇ ਆ। ਸੋ ਬਹੁਤ ਹੀ ਵਧੀਆ ਕਲਾਕਾਰ ਆ ਲਵੀਨਾ, ਮੈਨੂੰ ਉਹ 'ਤੇ ਪ੍ਰਾਊਡ ਆ ਅਤੇ ਬਹੁਤ ਵਧੀਆ ਲੱਗਿਆ ਮੈਨੂੰ ਦੇਖ। ਅਤੇ ਇਹ ਜਿਹੜਾ ਆ ਆਪਣਾ ਸਕੂਲ ਦਾ ਸਿਆਪਾ, ਇਹ ਬਿਲਕੁਲ ਬੜਾ ਵਧੀਆ ਮੈਸੇਜ ਦੱਸਿਆ ਗਿਆ ਕਿ ਅਸੀਂ ਨਾ ਨਿਆਣੇ ਬੱਚਿਆਂ ਦੇ ਉੱਪਰ ਫੋਰਸ ਕਰਦੇ ਹਾਂ ਕਿ ਬੱਚੇ ਨੂੰ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ, ਇਹ ਬਣਾਉਣਾ, ਉਹ ਬਣਾਉਣਾ, ਕਿ ਬੱਚੇ ਨੂੰ ਪੁੱਛਦੇ ਵੀ ਨਹੀਂ ਕਦੇ। ਅਤੇ ਬਹੁਤ ਵਧੀਆ ਇਹ 'ਚ ਮੈਸੇਜ ਦਿੱਤਾ ਗਿਆ ਕਿ ਸਾਨੂੰ ਲੋੜ ਆ ਇੱਕ ਤਾਂ ਬੱਚੇ ਨੂੰ ਆਪ ਟਾਈਮ ਦੇਣ ਦੀ ਜਿੱਥੇ, ਕਿਉਂਕਿ ਜੋ ਬੱਚਾ ਤੁਹਾਡੇ ਕੋਲੋਂ ਸਿੱਖ ਸਕਦਾ ਉਹ ਕਿਤੋਂ ਹੋਰ ਨਹੀਂ ਸਿੱਖ ਸਕਦਾ।
ਔਰ ਦੂਸਰੀ ਗੱਲ, ਸਭ ਤੋਂ ਪਹਿਲਾਂ ਬੱਚੇ ਦਾ ਇੰਟਰਸਟ ਜਾਣਨ ਦੀ ਲੋੜ ਆ ਜਾਂ ਇੰਟਰਸਟ ਕ੍ਰੀਏਟ ਕਰਨ ਦੀ ਲੋੜ ਆ। ਅਸੀਂ ਇੰਟਰਸਟ ਨਾ ਪੁੱਛਦੇ ਹਾਂ, ਨਾ ਕ੍ਰੀਏਟ ਕਰਦੇ, ਅਸੀਂ ਉਹਨੂੰ ਫੋਰਸ ਕਰਦੇ ਹਾਂ ਵੀ ਨਹੀਂ ਬੇਟੇ, ਤੂੰ ਡਾਕਟਰ ਹੀ ਬਣਨਾ ਤਾਂ ਇੰਜੀਨੀਅਰ ਹੀ ਬਣਨਾ। ਉਸ ਚੱਕਰ ਦੇ ਵਿੱਚ ਉਹਦਾ ਵੀ ਟਾਈਮ ਵੇਸਟ ਹੋ ਜਾਂਦਾ, ਆਪਣਾ ਵੀ ਟਾਈਮ ਵੇਸਟ ਹੋ ਜਾਂਦਾ ਔਰ ਪੈਸਾ ਖਰਚ ਹੋ ਜਾਂਦਾ। ਔਰ ਪੈਸੇ ਦੇ ਨਾਲ ਨਾਲ ਜਿਹੜੀ ਘਰ ਦੇ ਵਿੱਚ ਸਟ੍ਰੈਸ ਹੁੰਦੀ ਹੈ, ਕਿਉਂਕਿ ਵਾਈਫ ਕੁਛ ਚਾਹੁੰਦੀ ਹੈ, ਮਦਰ ਕੁਛ ਚਾਹੁੰਦੀ ਹੈ, ਫਾਦਰ ਕੁਛ ਚਾਹੁੰਦਾ, ਅਤੇ ਬੜਾ ਸਟ੍ਰੈਸਫੁਲ ਹੁੰਦਾ। ਬਹੁਤ ਵਧੀਆ ਖੂਬ ਤਰੀਕੇ ਨਾਲ ਨਿਭਾਇਆ ਗਿਆ ਦੋਨਾਂ ਕਲਾਕਾਰਾਂ ਨੇ, ਬਹੁਤ ਵਧੀਆ ਐਕਟ ਕੀਤਾ ਉਹਦੇ ਵਿੱਚ।
ਤਾਂ ਮੈਮ, ਅੱਜ ਤੁਸੀਂ ਇੱਥੇ ਨਾਟਕ ਦੇਖ ਰਹੇ ਹੋ, ਤਾਂ ਕਿਹੜਾ ਨਾਟਕ ਤੁਸੀਂ ਦੇਖ ਕੇ ਹਟੇ ਹੋ ਤੇ ਕਿਵੇਂ ਦਾ ਲੱਗਿਆ?
ਪਹਿਲਾ ਨਾਟਕ ਦੇਖਿਆ ਸੀ ਦਾਦੀਆਂ ਨਾਨੀਆਂ ਬਾਰੇ, ਬਹੁਤ ਸੋਹਣਾ ਸੀਗਾ ਹਨਾ, because ਆਪਣਾ ਪਿਛਲਾ ਕਲਚਰ ਵਗੈਰਾ ਦਾ ਤੁਹਾਨੂੰ ਰਿਮਾਇੰਡ ਕਰਾਉਂਦੇ ਆ ਹਨਾ। ਦੂਸਰਾ ਬੱਚਿਆਂ ਨੇ ਦੇਖਿਆ ਸੀ, ਉਹ ਤੋਂ ਵੀ ਬਹੁਤ ਵਧੀਆ ਸਿੱਖਿਆ ਮਿਲਦੀ ਆ, ਰਾਈਟ, ਵੀ ਬੱਚਿਆਂ ਦੀ ਗੱਲ ਮੰਨਣੀ ਚਾਹੀਦੀ ਆ। I really like both.
ਜਿਵੇਂ ਇਹਦੇ ਵਿੱਚ ਐਕਟਿੰਗ ਕੀਤੀ ਗਈ ਹੈ, ਜਿਹੜੇ ਕਲਾਕਾਰ ਨੇ ਉਹਨਾਂ ਬਾਰੇ ਕੀ ਕਹੋਗੇ?
ਕਲਾਕਾਰਾਂ ਦੀ ਐਕਟਿੰਗ ਬਹੁਤ ਵਧੀਆ ਸੀਗੀ, ਲਾਈਕ ਉਹਨਾਂ ਨੇ ਰਿਮਾਇੰਡ ਕਰਾਤਾ ਪਿਛਲਾ back home, right, and also ਉਹਦੇ ਵਿੱਚ ਸਿੱਖਿਆ ਬਹੁਤ ਜ਼ਿਆਦਾ ਵੀ ਤੁਹਾਨੂੰ ਮਿਲਦੀ ਆ ਹਨਾ, ਵੀ ਕਿੱਦਾਂ ਤੁਸੀਂ ਬੱਚਿਆਂ ਨਾਲ ਟਰੀਟ ਕਰਨਾ, ਆਪਣੇ ਗ੍ਰੈਂਡ ਪੇਰੈਂਟਸ ਨਾਲ ਟਰੀਟ ਕਰਨਾ ਵਾ, ਰਾਈਟ।
ਥੋੜ੍ਹੇ ਥੋੜ੍ਹੇ ਸਮੇਂ ਬਾਅਦ ਨਾ ਇਹ ਨਾਟਕ ਕਰਵਾਏ ਜਾਂਦੇ ਆ, ਤਾਂ ਤੁਸੀਂ ਜਿੰਨੀਆਂ ਪਰਿਵਾਰ ਤੁਹਾਨੂੰ ਇਸ ਸਮੇਂ ਦੇਖ ਰਹੇ ਹੋ, ਉਹਨਾਂ ਨੂੰ ਕਹੋਗੇ ਕਿ ਜਿਹੜਾ ਅਗਲਾ ਨਾਟਕ ਹੋਊਗਾ ਉਹ ਜ਼ਰੂਰ ਦੇਖਣ ਪਹੁੰਚਣ?
ਹਾਂਜੀ, ਸ਼ੋਰ, ਜਾਂ ਉਹਨਾਂ ਨੂੰ ਦੇਖਣਾ ਚਾਹੀਦਾ because ਉਹਨਾਂ ਤੋਂ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਲਰਨ ਹੁੰਦਾ ਵਾ ਹਨਾ। ਸਾਨੂੰ ਮੇਰਾ ਖਿਆਲ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਆ।
ਤਾਂ ਮੈਮ, ਤੁਸੀਂ ਵੀ ਹੁਣੇ ਨਾਟਕ ਦੇਖ ਕੇ ਹਟੇ ਹੋ, ਆਪਾਂ ਆਡੀਅੰਸ ਦੇ ਰਿਵਿਊਜ਼ ਲੈ ਰਹੇ ਹਾਂ, ਤੁਹਾਡੇ ਕੀ ਰਿਵਿਊਜ਼ ਨੇ ਇਸ ਸੰਬੰਧੀ?
ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਿਆ ਹੈਗਾ, ਕਿਉਂਕਿ ਜਿੰਨਾ ਵੀ ਜਿਹਦੇ ਐਕਟਿੰਗ ਸੀਗੀ ਨਾ, ਉਹ ਬਿਲਕੁਲ ਰੀਅਲ ਸੀ ਤੇ ਸਾਨੂੰ ਬਿਲਕੁਲ ਆਪਣਾ ਪੁਰਾਣਾ ਟਾਈਮ ਯਾਦ ਆ ਗਿਆ। ਤੇ ਸਪੈਸ਼ਲੀ ਜੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ ਹਨਾ, ਤਾਂ ਉਹਨਾਂ ਨੂੰ ਇਹਨਾਂ ਤੋਂ ਕਿੰਨੀਆਂ ਆਪਣੇ ਜਿਹੜੇ ਰਿਸ਼ਤੇ ਹੈਗੇ ਨੇ, ਉਹਨਾਂ ਦੀਆਂ ਵੈਲਿਊਜ਼ ਪਤਾ ਲੱਗਦੀਆਂ ਨੇ।
ਤੁਸੀਂ ਆਪਣੀ ਫੈਮਿਲੀ ਸਮੇਤ ਆਏ ਹੋਏ ਹੋ?
ਹਾਂਜੀ, ਹਾਂ, ਮੇਰੇ ਮੰਮੀ ਨੇ, ਮੇਰਾ ਬੇਟਾ ਹੈ ਨਾ, ਹਾਂਜੀ।
ਤੇ ਜਿਵੇਂ ਫੈਮਿਲੀਜ਼ ਕਈ ਨਹੀਂ ਪਹੁੰਚ ਪਾਈਆਂ ਹੈਗੀਆਂ, ਉਹ ਸੋਚਦੇ ਆ ਕਿ ਬੋਰਿੰਗ ਹੋਊਗਾ, ਨਹੀਂ ਵਧੀਆ ਲੱਗੂਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਬੋਰਿੰਗ ਤਾਂ ਬਿਲਕੁਲ ਨਹੀਂ ਹੈਗਾ। ਜਿਹੜੇ ਬੰਦੇ ਨੂੰ ਵੈਲਿਊਜ਼ ਦਾ ਪਤਾ ਹੈਗਾ ਨਾ, ਤਾਂ ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਐਕਟਿੰਗ ਸਾਰਿਆਂ ਦੀ ਬਹੁਤ ਵਧੀਆ ਸੀਗੀ, ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਿਆ। ਹਾਂਜੀ।
ਜੇ 10 ਚੋਂ ਨੰਬਰ ਦੇਣੇ ਹੋਣ, ਕਿੰਨੇ ਦਵੋਗੇ?
ਮੇਰੇ ਤਾਂ 10 ਹੀ ਆ, ਹਾਂਜੀ, ਕਿਉਂਕਿ ਮੈਨੂੰ ਪਸੰਦ ਹੀ ਬਹੁਤ ਆ ਹਨਾ। ਹਾਂਜੀ, ਇਹ ਆ।
ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਨਾਟਕ ਬਾਰੇ?
ਹਾਂਜੀ, ਬਸ ਬਹੁਤ ਸੋਹਣਾ ਲੱਗਿਆ, ਵਧੀਆ ਲੱਗਿਆ। ਸਾਰਾ ਪਿਛਲਾ ਪਿਛਲਾ ਅੱਗੇ ਪਿਛਲਾ ਸਭ ਚੇਤੇ ਆਉਂਦਾ। ਹਾਂਜੀ, ਗੱਲਾਂ ਬਹੁਤ ਸੋਹਣੀ ਆਈਆਂ, ਸੋਹਣੀਆਂ ਆਈਆਂ। ਹਾਂਜੀ।
ਇਹ ਪਹਿਲੀ ਵਾਰੀ ਆਏ ਨੇ, ਪਰ ਇਹਨਾਂ ਨੂੰ ਬਹੁਤ ਪਸੰਦ ਆ, ਫਸਟ ਟਾਈਮ ਆਇਆ। ਬੇਟਾ ਤਾਂ ਮੇਰਾ ਅੱਗੇ ਵੀ ਆਇਆ ਹੈਗਾ ਹਨਾ, ਇਹ ਹਮੇਸ਼ਾ ਲਾਈਕ ਕਰਦਾ ਹੈਗਾ।
ਤਾਂ ਮੈਮ, ਤੁਸੀਂ ਵੀ ਨਾਟਕ ਦੇਖਿਆ, ਦੋ ਨਾਟਕ ਹੋਏ ਨੇ, ਇੱਕ ਗੁਲਗੁਲੇ ਤੇ ਇੱਕ ਸਕੂਲ ਦਾ ਸਿਆਪਾ, ਕਿਹੜਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਕਿ ਦੋਨੋਂ ਇਕੁਅਲੀ ਲੱਗੇ?
ਨਹੀਂ, ਨਾਟਕ ਤਾਂ ਦੋਨੋਂ ਹੀ ਬਹੁਤ ਸੋਹਣੇ ਸੀਗੇ, ਕਿਉਂਕਿ ਦੋਨੋਂ ਹੀ ਨਾਟਕ ਬਹੁਤ ਅਲੱਗ-ਅਲੱਗ ਵਿਸ਼ਿਆਂ ਤੇ ਨੇ। ਇੱਕ ਸਾਨੂੰ ਆਪਣੀ ਨਾਨੀ ਦੀ ਯਾਦ ਦਿਲਾਉਂਦਾ ਹੈ, ਸਾਨੂੰ ਬਚਪਨ ਦੇ ਵਿੱਚ ਲੈ ਕੇ ਜਾਂਦਾ ਹੈ, ਕਿਵੇਂ ਅਸੀਂ ਆਪਣੀ ਬਾਡੀ ਇਮੇਜ ਇਸ਼ੂਜ਼ ਨਾਲ ਅੱਜ ਵੀ ਲੜ ਰਹੇ ਹਾਂ, ਉਹਦੇ ਬਾਰੇ ਗੱਲ ਕਰਦਾ ਹੈ। I think ਉਹ ਇੱਕ ਬਾਡੀ ਪੋਜ਼ਿਟਿਵਿਟੀ, ਇੱਕ ਆਪਣੇ ਰਿਲੇਸ਼ਨ ਜਿਹੜੇ ਹੁੰਦੇ ਹੈ ਆਪਣੇ ਬਜ਼ੁਰਗਾਂ ਨਾਲ, ਉਹਦੇ ਬਾਰੇ ਗੱਲ ਕਰਦਾ ਤੇ ਬਹੁਤ ਖੂਬਸੂਰਤ ਨਾਟਕ ਸੀਗਾ। ਐਂਡ ਮੈਨੂੰ ਦੂਜਾ ਨਾਟਕ ਵੀ ਬਹੁਤ ਵਧੀਆ ਲੱਗਿਆ। ਐਜੂਕੇਸ਼ਨ ਦੇ ਫੀਲਡ ਦੇ ਵਿੱਚ ਇੰਨੀ ਤਰੱਕੀ ਹੋ ਗਈ ਹੈ, ਪਰ ਫਿਰ ਵੀ ਅਸੀਂ ਉਹਨਾਂ ਵਿਸ਼ਿਆਂ ਦੇ ਵਿੱਚ ਹਜੇ ਵੀ ਉਲਝੇ ਹੋਏ ਹਾਂ ਕਿ ਪ੍ਰਾਈਵੇਟ ਸਕੂਲ ਜਾਂ ਪਬਲਿਕ ਸਕੂਲ, ਐਜੂਕੇਸ਼ਨ ਦਾ ਸਹੀ ਮਤਲਬ ਸ਼ਾਇਦ ਅਸੀਂ ਹਜੇ ਤੱਕ ਨਹੀਂ ਸਮਝ ਪਾ ਰਹੇ ਕਿ ਆਪਣੇ ਜਵਾਕਾਂ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਅਸੀਂ ਐਕਚੁਅਲੀ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ। ਸੋ ਬਹੁਤ ਖੂਬਸੂਰਤ ਨਾਟਕ ਸੀਗੇ।
ਤੇ ਮੈਮ, ਜਿਵੇਂ ਆਰਗੇਨਾਈਜ਼ਰ ਜਿਨ੍ਹਾਂ ਵੱਲੋਂ ਸਾਰੀ ਤਿਆਰੀ ਕੀਤੀ ਜਾਂਦੀ ਹੈ, ਐਕਟਿੰਗ ਕਰਵਾਈ ਜਾਂਦੀ ਹੈ, ਜਿਹੜੇ ਕਲਾਕਾਰ ਵੀ ਹੁੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਹੈ ਕਿ ਕਮਿਊਨਿਟੀ ਥੀਏਟਰ ਜੇ ਪੰਜਾਬੀ ਫੀਲਡ ਦੇ ਵਿੱਚ ਕੋਈ ਕਰ ਰਿਹਾ ਤੇ ਪੰਜਾਬੀ ਆਰਟਸ ਐਸੋਸੀਏਸ਼ਨ ਬਹੁਤ ਖੂਬ ਕਰ ਰਿਹਾ ਹੈ। ਕੋਈ ਵੀ ਐਕਟਰ ਪੇਡ ਨਹੀਂ ਹੈਗਾ, ਇਹ ਸਾਰੇ ਵੋਲੰਟੀਅਰ ਕੰਮ ਕਰਦੇ ਆ। ਆਪਣੀ ਫੁੱਲ ਟਾਈਮ ਜੌਬਸ ਤੋਂ ਬਾਅਦ ਆ ਕੇ ਐਕਟਿੰਗ ਦਾ ਇੱਕ ਪੈਸ਼ਨ ਫੋਲੋ ਕਰਨਾ ਬਹੁਤ ਔਖਾ ਹੈ, ਕਿਉਂਕਿ ਜੇ ਤੁਸੀਂ ਸਟੇਜ ਦੇ ਉੱਤੇ ਕਨਵਿੰਸ ਕਰ ਸਕਦੇ ਹੋ ਕਿਸੇ ਨੂੰ ਕਿ ਜੋ ਕਹਾਣੀ ਜੀ ਰਹੇ ਨੇ, ਜੋ ਪਾਤਰ ਜੀ ਰਹੇ ਨੇ, ਉਹ ਸੱਚਾ ਹੈ ਤੇ ਤੁਹਾਡੇ ਦਿਲ ਤੱਕ ਪਹੁੰਚ ਸਕਦਾ ਹੈ, I think ਬਹੁਤ ਔਖਾ ਕੰਮ ਹੈ। ਬਹੁਤ ਸਾਰੇ ਹੀ ਕਲਾਕਾਰ ਨੇ ਬਹੁਤ ਉਮਦਾ ਕੰਮ ਕੀਤਾ ਐਂਡ ਮੈਂ ਬਹੁਤ ਖੁਸ਼ ਹਾਂ।
ਸਰਬਜੀਤ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਡਾਇਰੈਕਟਰ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਫਾਈਨਲੀ ਉਹ ਦਿਨ ਆ ਚੁੱਕਿਆ ਹੈ ਤੇ ਨਾਟਕ ਇੱਥੇ ਪਲੇ ਹੋ ਰਹੇ ਨੇ। ਫਿਲਹਾਲ ਜੋ ਹੁਣ ਤੱਕ ਦੋ ਨਾਟਕ ਹੋ ਚੁੱਕੇ ਨੇ, ਕਿਵੇਂ ਦਾ ਮਾਹੌਲ ਬਣਿਆ ਹੋਇਆ?
ਤੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਸਾਡਾ ਐਕਟਰਸ ਨੂੰ ਚੰਗਾ ਉਦੋਂ ਲੱਗਦਾ ਜਦੋਂ ਦਰਸ਼ਕ ਭਰਪੂਰ ਹੋਣ। ਤੁਸੀਂ ਵੇਖਿਆ ਹੀ ਹੈ, ਹਾਲ ਭਰਿਆ ਹੋਇਆ ਹੈ, ਦਰਸ਼ਕ ਪੂਰੇ ਨੇ, ਦਰਸ਼ਕ ਉਸ ਨੂੰ ਇੰਜੋਏ ਕਰ ਰਹੇ ਨੇ। ਸਾਡਾ ਕੰਮ ਹੈ ਦਰਸ਼ਕਾਂ ਤੱਕ ਚੀਜ਼ ਲੈ ਕੇ ਆਉਣਾ। ਫਿਰ ਉਸ ਤੋਂ ਦਰਸ਼ਕ ਜਦੋਂ ਤਾੜੀ ਮਾਰਦੇ ਨੇ, ਉਸ ਤੋਂ ਸਾਨੂੰ ਪਤਾ ਲੱਗਦਾ ਕਿ ਵਾਕਈ ਉਹਨਾਂ ਨੂੰ ਗੱਲ ਪਸੰਦ ਆਈ ਹੈ ਨਹੀਂ। ਸੋ ਹੁਣ ਤੱਕ ਦਾ ਹੁੰਗਾਰਾ ਚੰਗਾ ਹੈ। ਸੋ ਜਿਹੜਾ ਤੀਜਾ ਡਰਾਮਾ ਹੈ, ਉਮੀਦ ਹੈ ਉਹ ਵੀ ਲੋਕਾਂ ਨੂੰ ਪਸੰਦ ਆਏਗਾ।
ਤੇ ਸਰ, ਉਹਦੀ ਜਿਹੜੀ ਡਾਇਰੈਕਸ਼ਨ ਤੀਜੇ ਨਾਟਕ ਦੀ ਤੁਹਾਡੇ ਵੱਲੋਂ ਕੀਤੀ ਗਈ ਹੈ, ਮੈਂ ਚਾਹੂੰਗੀ ਇੱਕ ਵਾਰੀ ਉਹਦਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਥੋੜਾ ਬਹੁਤ ਕਿ ਕੀ ਹੈ ਨਾਟਕ ਦੇ।
ਜੀ, ਕਿਉਂ ਨਹੀਂ। ਦੇਖੋ, ਗਦਰੀ ਬਾਬਿਆਂ ਬਾਰੇ ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਦੇ ਇਤਿਹਾਸ ਬਾਰੇ। ਜਦੋਂ 100 ਸਾਲਾ ਹੋਇਆ ਗਦਰੀ ਬਾਬਿਆਂ ਦਾ, ਤੇ ਅਸੀਂ ਇਹ ਰਿਕੁਐਸਟ ਕੀਤੀ ਕਿ ਅਸੀਂ ਗਦਰੀ ਬਾਬਿਆਂ ਦੀ ਕੀ ਉਮੀਦ ਸੀ ਹਿੰਦੁਸਤਾਨ ਦੀ ਆਜ਼ਾਦੀ ਤੋਂ, ਉਸ ਬਾਰੇ ਕੁਝ ਅਸੀਂ ਪੇਸ਼ ਕਰੀਏ। ਉਸ ਬਾਰੇ ਨਾਟਕ ਲਿਖਿਆ ਗਿਆ। ਡਾਕਟਰ ਪਾਲੀ ਭੁਪਿੰਦਰ ਸਿੰਘ ਕੋਲ ਅਸੀਂ ਨਾਟਕ ਲਿਖਵਾਇਆ ਤੇ ਉਹਨੂੰ ਮਾਡਰਨ ਕੰਟੈਕਸਟ ਵਿੱਚ ਦਿਖਾਇਆ ਗਿਆ। ਮਾਡਰਨ ਕੰਟੈਕਸਟ ਵਿੱਚ ਗਦਰੀ ਬਾਬੇ ਦੇ ਇਤਿਹਾਸ ਨੂੰ ਅਸੀਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੀ ਰਾਜਨੀਤੀ ਨਾਲ ਕੀ ਹੋਇਆ ਤੇ ਕੀ ਹਸ਼ਰ ਹੋਇਆ, ਕੀ ਅਸੀਂ ਚਾਹੁੰਦੇ ਸੀ ਕੀ ਹੋਵੇ ਤੇ ਕੀ ਬਣਿਆ, ਉਸ ਬਾਰੇ ਡਰਾਮਾ ਇੱਕ ਸੁਪਨੇ ਦਾ ਪੋਲੀਟੀਕਲ ਮਰਡਰ। ਸੋ ਇਹ ਯੂਨੀਕ ਕਨਸੈਪਟ ਹੈ ਕਿ ਇੱਕ ਸਕੂਲ ਦੇ ਇੱਕ ਯੂਨੀਵਰਸਿਟੀ ਪ੍ਰੋਫੈਸਰ ਨੂੰ ਕੋਈ ਇੱਕ ਆਮ ਆਦਮੀ ਉਹਨੂੰ ਗਿਆਨ ਦੇ ਰਿਹਾ ਹੈ। ਆਮ ਗਿਆਨ ਪ੍ਰੋਫੈਸਰਸ ਵੱਲ ਤੇ ਐਤਕੀ ਰਿਵਰਸ ਤੁਹਾਨੂੰ ਇਹਦਾ ਮਾਡਲ ਵੇਖਣ ਨੂੰ ਮਿਲੇਗਾ।
ਅਵਤਾਰ ਮੇਜਰ ਜੀ ਸਾਡੇ ਨਾਲ ਮੌਜੂਦ ਨੇ, ਇੱਕ ਕਲਾਕਾਰ ਨੇ। ਇਹਨਾਂ ਦੇ ਵੱਲੋਂ ਹੁਣੇ ਸਕੂਲ ਦਾ ਸਿਆਪਾ ਜੋ ਨਾਟਕ ਹੋ ਕੇ ਹਟਿਆ, ਉਹਦੇ ਵਿੱਚ ਪਰਫਾਰਮ ਕੀਤਾ ਗਿਆ। ਤਾਂ ਅਵਤਾਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਚੰਗਾ ਤੁਹਾਡਾ ਨਾਟਕ ਸੀਗਾ, ਸਾਰੀ ਆਡੀਅੰਸ ਖੁਸ਼ ਨਜ਼ਰ ਆ ਰਹੀ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡਾ ਵੀ ਬਹੁਤ thank you, ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਅੱਜ ਪਹੁੰਚੇ। ਹਾਂਜੀ।
ਤੇ ਤੁਸੀਂ ਇਸ ਜਿਵੇਂ ਇਹਦੇ ਵਿੱਚ ਤੁਸੀਂ ਪੇਸ਼ ਕੀਤਾ ਆਪਣੇ ਆਪ ਨੂੰ, ਹਨਾ, ਇੱਕ ਰੋਲ ਤੁਸੀਂ ਕੀਤਾ ਬਹੁਤ ਸੋਹਣਾ, ਤੇ ਇਹਦੀ ਤਿਆਰੀ ਹੈ ਕਿੰਨੇ ਦਿਨਾਂ ਤੋਂ ਕੀਤੀ ਜਾ ਰਹੀ ਸੀ?
ਇਹਦੀ ਤਿਆਰੀ ਆਲਮੋਸਟ ਪਿਛਲੇ ਡੇਢ ਦੋ ਮਹੀਨੇ ਤੋਂ ਚੱਲ ਰਹੀ ਸੀਗੀ। ਹਾਂਜੀ, ਤੇ ਤਿਆਰੀ ਕਰਵਾਈ ਹੈ ਜੀ, ਪਲੇ ਲਿਖਿਆ ਗਿਆ ਸੀ ਅਨੁਰਾਧਾ ਗਰੋਵਰ ਤੇਜਪਾਲ ਜੀ ਵੱਲੋਂ ਤੇ ਡਾਇਰੈਕਟਰ ਸੀਗੇ ਜੀ ਜਗਵਿੰਦਰ ਜੱਜ ਜੀ ਐਂਡ ਸੈਂਡੀ ਸੰਦੀਪ ਜੀ। ਹਾਂਜੀ।
ਤੇ ਇਹ ਤੁਹਾਨੂੰ ਜਿਵੇਂ ਐਕਟਿੰਗ ਦਾ ਬਚਪਨ ਤੋਂ ਹੀ ਸ਼ੌਂਕ ਸੀਗਾ ਜਾਂ ਇੱਥੇ Canada ਆ ਕੇ ਸ਼ੁਰੂ ਕੀਤਾ?
ਹਾਂਜੀ, ਇੱਦਾਂ ਕਿ ਮਤਲਬ ਜਦੋਂ ਮੈਂ ਕਾਲਜ ਗ੍ਰੈਜੂਏਸ਼ਨ ਕਰਦਾ ਸੀ ਤਾਂ ਗ੍ਰੈਜੂਏਸ਼ਨ ਟਾਈਮ ਕਾਲਜ ਯੂਥ ਫੈਸਟਸ ਦੇ ਵਿੱਚ ਪਾਰਟੀਸਪੇਟ ਕਰਦੇ ਸੀਗੇ, ਤਾਂ ਉੱਥੋਂ ਕਰਦੇ ਕਰਦੇ ਤੇ ਇੱਥੇ Canada ਆ ਗਏ। ਇੱਥੇ ਇਹ ਐਸੋਸੀਏਸ਼ਨ ਮਿਲ ਗਈ, ਪਿਛਲੇ ਡੇਢ ਦੋ ਸਾਲ ਤੋਂ ਇਹਨਾਂ ਨਾਲ ਕਰ ਰਹੇ ਹਾਂ ਜੀ।
तो सर, आज आप यहाँ पे नाटक देखने के लिए आए हैं, दो नाटक हो चुके हैं, तीसरा शुरू होने वाला है, कैसे लगे आपको अब तक के?
नाटक देखना कभी भी एक बहुत ही अच्छा अनुभव होता है because you love to see the art being performed live. So मुझे पंजाबी पूरी तरह समझ में नहीं आती, बट मैं थिएटर से मेरा लगाव है, इसलिए मैं देखने आया। दोनों प्ले बहुत अच्छे थे अभी तक के।
और सर, कलाकारों की कितनी मेहनत होती है, लाइक उनको कितने दिन पहले तैयारी, वो टाइम कैसे मैनेज करते हैं? आप खुद एक कलाकार हो, आप अपना भी एक्सपीरियंस शेयर कर सकते
टाइम मैनेज करना ही सबसे बड़ी बात है, क्योंकि अमूमन जो थिएटर होता है शाम को ही होता है, जब सब लोग अपने जॉब्स वगैरह से आ जाते हैं, तो बहुत सारी दिक्कतें होती हैं, क्योंकि घर भी संभालना, जॉब भी संभालना और थिएटर भी करना, रिहर्सल शेड्यूल के हिसाब से अपने आप को एडजस्ट करना है, बहुत मुश्किल हो जाता है। और बट ये जो पैशन होता है वही होता है जो आपको आगे लेकर जाता है। और अमूमन रिहर्सल अगर कोई नया प्ले कर रहे हैं तो 1 से 1.5 महीना लगता है और छोटा प्ले हो तो एक महीने में भी हो जाता है, फुल लेंथ हो तो 1.5-2 महीना रिहर्सल लगती है।
हैं। और जितना यूथ आपको इस समय देख रहा है, उनको आप मोटिवेट करने के लिए कोई मैसेज देना चाहेंगे?
मैसेज यही है कि अपने दिल की सुने। अगर आपके दिल में लगता है कि आपको कुछ करना चाहिए तो प्लीज़ करें, लेकिन प्रैक्टिकलिटी को ध्यान में रखते हुए, क्योंकि theatre doesn't pay that much। सबसे बड़ी प्रॉब्लम यही होती है कि थिएटर में पैसा उतना नहीं है, बहुत नामात्र का होता है। लेकिन अगर आपके दिल में पैशन है तो दिल की ज़रूर सुननी चाहिए। दिन में आप दुनिया की सुन लें, शाम को दिल की सुन लें।
ਤਾਂ ਸ਼ਿਵਮ ਜੀ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਵੱਲੋਂ ਵੀ ਅੱਜ ਸਕੂਲ ਦਾ ਸਿਆਪਾ ਨਾਟਕ ਦੇ ਵਿੱਚ ਪਰਫਾਰਮ ਕੀਤਾ ਗਿਆ, ਬਹੁਤ ਸੋਹਣਾ ਰੋਲ ਸੀ। ਤਾਂ ਸ਼ਿਵਮ, ਤੁਹਾਡਾ ਬਹੁਤ ਵਧੀਆ ਰੋਲ ਹੈ, ਮੈਨੂੰ ਬਹੁਤ ਚੰਗਾ ਲੱਗਿਆ। ਤੇ ਨਾਲੇ ਤੁਸੀਂ ਜਿਵੇਂ ਕਲਾਕਾਰ ਹੋ ਹਨਾ, ਤੁਸੀਂ ਕਿੰਨੇ ਸਮੇਂ ਤੋਂ ਇਹ ਜਿਹੜੀ ਪ੍ਰੈਕਟਿਸ ਕਰਦੇ ਆ ਰਹੇ ਹੋ?
Thank you for having me, Hamdard, first of all. ਜਿੱਦਾਂ ਕਿ ਤੁਸੀਂ ਟਾਈਮ ਫਰੇਮ ਪੁੱਛਿਆ ਕਿ ਕਿੰਨੇ ਟਾਈਮ ਤੋਂ ਕਰਦਾ ਆ ਰਿਹਾ, ਮੈਂ ਇੰਡੀਆ ਤੋਂ ਹੀ ਪਹਿਲਾਂ ਰਾਮਲੀਲਾ ਕਰਦਾ ਹੁੰਦਾ ਸੀਗਾ। ਮੈਂ ਰਾਮਲੀਲਾ ਦੇ ਨਾਲ ਜੁੜਿਆ ਹੋਇਆ ਸੀਗਾ, ਉਹ ਸਾਡੀ ਸਟੇਜ ਸੀਗੀ। ਮੈਂ ਪੰਚਕੂਲਾ ਤੋਂ ਬਿਲੋਂਗ ਕਰਦਾ, ਉੱਥੇ ਮੈਂ ਰਾਮਲੀਲਾ ਕਰਦਾ ਹੁੰਦਾ ਸੀਗਾ। ਫਿਰ ਉਹੀ ਮੈਨੂੰ ਪੈਸ਼ਨ ਇੱਥੇ ਆ ਕੇ ਮੈਨੂੰ ਖਿੱਚ ਪਾਉਂਦਾ ਸੀ ਕਿ ਨਹੀਂ, ਮੈਂ ਇੱਥੇ ਵੀ ਕਰਾਂ। ਸੋ ਉਸ ਤੋਂ ਬਾਅਦ ਮੈਂ ਇੱਥੇ ਆਇਆ ਜਦੋਂ Canada 2018 'ਚ, 2 ਕੁ ਸਾਲ ਤਾਂ ਇੱਦਾਂ ਸਟੱਡੀ 'ਚ ਲੰਘ ਗਏ। ਫਿਰ ਉਸ ਤੋਂ ਬਾਅਦ ਕੋਵਿਡ ਆ ਗਿਆ, ਨਹੀਂ ਕਰ ਪਾਏ। ਫਿਰ ਉਸ ਤੋਂ ਬਾਅਦ ਮੈਂ ਪੀਏ ਨਾਲ ਜੁੜਿਆ, ਹੋਰ ਜਿਹੜੇ ਵੱਡੇ ਪਲੈਟਫਾਰਮ ਸੀ ਉਹਨਾਂ ਨਾਲ ਜੁੜਿਆ, ਤਾਂ ਮੈਨੂੰ ਹੋ ਗਏ 7-8 ਸਾਲ ਕਰਦੇ ਹੋਏ। ਹਾਂਜੀ ਹਾਂ।
ਤੇ ਪੰਜਾਬੀ ਆਰਟਸ ਐਸੋਸੀਏਸ਼ਨ ਹੈ ਇਹ ਜਿਹੜੀ, ਕਿੱਦਾਂ ਦੀ ਲੱਗਦੀ ਹੈ ਤੁਹਾਨੂੰ, ਕਿ ਯੂਥ ਹੈ ਜਿਹੜਾ ਉਹਨਾਂ ਨੂੰ ਜੁੜਨਾ ਚਾਹੀਦਾ ਇਹਦੇ ਨਾਲ ਹੋਰ?
ਮੇਰਾ ਦੂਜਾ ਘਰ ਹੈ ਜੀ, ਮਤਲਬ ਦੂਜਾ ਕੀ, ਪਹਿਲਾ ਹੀ ਘਰ ਹੈ। ਮੇਰਾ ਪਹਿਲਾ ਘਰ ਪੰਜਾਬੀ ਆਰਟਸ ਐਸੋਸੀਏਸ਼ਨ ਹੈ, ਕਿਉਂਕਿ ਜਿਹੜੇ ਵੀ ਇੱਥੇ ਅਸੀਂ ਸਾਰੇ ਮੈਂਬਰਸ ਨੇ, ਉਹ we are family first, then we go further as a professional. ਪਹਿਲਾਂ ਅਸੀਂ ਫੈਮਿਲੀ ਵਾਂਗ ਇੱਕ ਦੂਜੇ ਨੂੰ ਸਾਰੇ ਟਰੀਟ ਕਰਦੇ ਨੇ, ਘਰ ਦਾ ਮਾਹੌਲ ਹੈ, ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਪਲੱਸ ਦੂਜੀ ਗੱਲ, ਇਹ kind of a non profit ਹੈ। We are also volunteering just because ਅਸੀਂ ਆਪਣੀ ਪੰਜਾਬ, ਪੰਜਾਬੀਅਤ ਅਤੇ ਬਾਕੀ ਜਿਹੜੀ ਹੋਰ ਆਪਣੀ ਸੱਭਿਆਚਾਰ ਹੈ, ਕਲਚਰ ਹੈ, ਉਹਨੂੰ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ। ਹਾਂਜੀ, ਸਿਰਫ ਉਸੇ ਕਰਕੇ। Thank you so much.
ਤਾਂ ਇਹ ਸੀ ਅੱਜ ਦੀ ਸਾਡੀ ਰਿਪੋਰਟ, ਜਿਸ ਦੇ ਵਿੱਚ ਤੁਹਾਨੂੰ ਦਿਖਾਏ ਨਾਟਕ ਜੋ ਕਿ ਪੰਜਾਬੀ ਆਰਟਸ ਆਫ ਐਸੋਸੀਏਸ਼ਨ ਵੱਲੋਂ ਪੇਸ਼ ਕੀਤੇ ਗਏ ਹਨ। ਉਮੀਦ ਹੈ ਤੁਹਾਨੂੰ ਵੀ ਅੱਜ ਦੀ ਰਿਪੋਰਟ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰ ਜਦੋਂ ਵੀ ਇਹ ਨਾਟਕ ਪੇਸ਼ ਕੀਤੇ ਜਾਣਗੇ, ਤੁਸੀਂ ਵੀ ਜ਼ਰੂਰ ਇਸ ਦਾ ਹਿੱਸਾ ਬਣੋਗੇ। ਫਿਲਹਾਲ ਸਾਡੀ ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard TV ਦੇ ਨਾਲ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।